ਤੁਸੀਂ ਦੇਖ ਰਹੇ ਹੋ DainikSavera TV। ਅੱਜ ਅਜਿਹੇ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਤਿਰਾਸੀ ਦੇ ਵਿੱਚ BA ਕਰਦੇ ਆ, ਸਰਕਾਰੀ ਨੌਕਰੀ ਨਹੀਂ ਮਿਲਦੀ। ਉਸ ਤੋਂ ਬਾਅਦ ਹਤਾਸ਼ ਹੋਣ ਦੀ ਬਹਿਣ ਦੀ ਜਗ੍ਹਾ ਤੋਂ ਉਹਨਾਂ ਨੇ ਇੱਕ ਰੇਹੜੀ ਦਾ ਆਪਣਾ ਕਾਰੋਬਾਰ ਕਰਕੇ ਆਪਣਾ ਰੋਜ਼ਗਾਰ ਜਿਹੜਾ ਉਹਨਾਂ ਚਲਾਇਆ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ?
ਸਤਿ ਸ਼੍ਰੀ ਅਕਾਲ, ਪ੍ਰਵੀਨ।
ਪ੍ਰਵੀਨ ਜੀ, ਤੁਸੀਂ ਕਿਹੜੀ ਸੰਨ ਦੇ ਵਿੱਚ BA ਕੀਤੀ ਆ ਤੇ ਬੱਚਿਆਂ ਨੂੰ ਕਿਹੜੀ ਕਿਹੜੀ ਕੁਆਲੀਫਿਕੇਸ਼ਨ ਜਿਹੜੀ ਆ ਪ੍ਰਦਾਨ ਕੀਤੀ?
ਜੀ ਸਰ, ਮੈਂ BA ਕੀਤੀ ਤਿਰਾਸੀ ਦੇ ਵਿੱਚ ਤੇ ਮੇਰੇ ਬੱਚੇ, ਵੱਡੀ ਗੁੜੀਆ ਮੇਰੀ ਐਮਏ ਬੀਐਡ ਹੈ, ਟੀਚਰ ਹੈ।
ਠੀਕ ਹੈ।
ਤੇ ਹਾਂਜੀ, ਤੇ ਮੇਰੇ ਬੇਟੇ ਨੇ ਬੀਸੀਏ ਐਮਸੀਏ ਕੀਤੀ ਹੋਈ ਹੈ, ਪ੍ਰਾਈਵੇਟ ਜੌਬ ਆ, ਪ੍ਰਾਈਵੇਟ ਕਰਦਾ ਆਇਆ, ਉਦੋਂ ਪੰਜ ਛੇ ਹਜ਼ਾਰ ਤੋਂ ਉੱਪਰ ਮਿਲਦੀ ਨਹੀਂ ਪ੍ਰਾਈਵੇਟ ਜੌਬ। ਤੇ ਮੇਰੀ ਸਭ ਤੋਂ ਛੋਟੀ ਗੁੜੀਆ ਨੇ ਕੀਤੀ ਹੋਈ ਹੈ, ਉਹਦੇ ਕੋਲ ਵੀ ਦੋ ਡਿਗਰੀਆਂ ਹੈ, BA ਆ ਤੇ ਐਮਏ ਹੈ। ਤੇ ਉਹ ਤੋਂ ਬਾਅਦ ਉਹਨੇ ਹੱਥ ਦਾ ਕੰਮ ਸ਼ੁਰੂ ਕੀਤਾ, ਕਹਿੰਦੀ ਮਮ ਜੌਬ ਹੈ ਨਹੀਂ, ਤਾਂ ਮੈਂ ਇਹਨੂੰ ਹੱਥ ਦਾ ਹੁਨਰ ਦੇ ਦਿਓ, ਤਾਂ ਮੈਂ ਉਹਨੂੰ ਬਿਊਟੀਸ਼ਨ ਦਾ ਕਰਾਇਆ, ਜਿਹਦੇ ਵਿੱਚ ਉਹਨੇ ਮੇਕਅਪ ਆਰਟਿਸਟ ਕਰ ਰਹੀ ਹੈ। ਅੱਜ ਨੂੰ ਪ੍ਰੋਫੈਸ਼ਨਲ ਹੈ, ਮੈਟ੍ਰਿਕਸ ਦੇ ਵਿੱਚ ਮੈਨੇਜਰ ਹੈ।
ਤੁਸੀਂ BA ਕਰਕੇ ਰੇਹੜੀ ਲਾ ਰਹੇ ਹੋ, ਆਪਣਾ ਕਾਰੋਬਾਰ ਕਰ ਰਹੇ ਹੋ, ਬੱਚਿਆਂ ਨੂੰ ਤੁਸੀਂ ਪੜ੍ਹਾਇਆ ਤੇ ਕਾਫੀ ਖਰਚਾ ਵੀ ਹੋਇਆ ਹੋਊਗਾ।
ਖਰਚਾ ਤਾਂ ਹੁੰਦਾ ਹੀ ਹੈ ਭਾਜੀ, ਸਾਡੇ ਵਰਗਿਆਂ ਨੂੰ ਕਿਹਨੇ ਦੇਣਾ ਕੁਆਲੀਫਿਕੇਸ਼ਨ ਵਿੱਚ ਖਰਚਾ ਹੈ। ਬਸ ਰੋਜੀ ਰੋਜ਼ਗਾਰ ਦੇ ਵਿੱਚੋਂ ਹੀ ਕੱਢ ਕੇ ਬੱਚੇ ਪੜ੍ਹਾਏ ਆ ਆਪਣੇ।
ਤੁਹਾਨੂੰ ਪਹਿਲਾਂ ਮਹਿਸੂਸ ਨਹੀਂ ਹੋਇਆ ਕਿ ਮੈਂ ਇੰਨੀ ਕੁਆਲੀਫਿਕੇਸ਼ਨ ਹੈ ਮੇਰੀ ਤੇ ਮੈਂ ਇਹ ਕੰਮ ਕਿਉਂ ਕਰਾਂ?
ਪਹਿਲੇ ਸ਼ੁਰੂਆਤ ਦੇ ਵਿੱਚ ਤਾਂ ਬਹੁਤ ਪ੍ਰੋਬਲਮਾਂ ਆਈਆਂ ਆਪਣੇ ਆਪ ਨੂੰ ਵੀ, ਪਰ ਜਦੋਂ ਸਾਨੂੰ ਇਹਦੇ ਵਿੱਚ ਹੀ ਪ੍ਰੋਫਿਟ ਦਿਖਣ ਲੱਗ ਪਿਆ ਕਿ ਅਸੀਂ ਦੋ ਹਜ਼ਾਰ ਦੇ ਆ ਭਰਤੀ ਕਰਕੇ ਜਦ ਅਸੀਂ ਪੰਜ ਹਜ਼ਾਰ ਬਣਾ ਰਹੇ ਹਾਂ, ਤਾਂ ਸਾਨੂੰ ਹੋਰ ਕਿਸੇ ਦੀ ਨੌਕਰੀ ਕਰਨ ਦੀ ਲੋੜ ਹੀ ਨਹੀਂ, ਆਪਣਾ ਬਿਜ਼ਨਸ ਹੀ ਠੀਕ ਹੈ।
ਜਦੋਂ ਤੋਂ ਅਸੀਂ ਪੜ੍ਹੇ, ਉਸ ਤੋਂ ਬਾਅਦ ਨੌਕਰੀ ਵੱਲ ਵੇਖਿਆ ਤੇ ਅਹ, ਤੁਹਾਨੂੰ ਅਹ, ਕਿਹੜੀ ਕੀ ਬਣਨਾ ਚਾਹੁੰਦੇ ਸੀ ਉਸ ਸਮੇਂ?
ਮੈਂ ਟੀਚਰ ਬਣਨਾ ਚਾਹੁੰਦੀ ਸੀ, ਫਿਲਾਸਫਰ।
ਹੁਣ ਉਹ ਕਿਤੇ ਨਾ ਕਿਤੇ ਤੁਸੀਂ ਆਪਣੇ ਬੱਚਿਆਂ ਦੇ ਵਿੱਚ ਉਹ ਦੇਖਦੇ ਹੋ ਕਿ ਮੈਂ ਬੱਚਿਆਂ ਨੂੰ ਪੜ੍ਹਾ ਕੇ ਤੇ ਉਸ ਲਾਈਨ ਦੇ ਉੱਤੇ ਲੈ ਕੇ
ਫਿਲਾਸਫੀ। ਕੋਸ਼ਿਸ਼ ਕੀਤੀ ਸੀਗੀ, ਪਰ ਅੱਜ ਦਾ ਯੁੱਗ ਜਿਹੜਾ ਚੱਲ ਰਿਹਾ ਆ, ਉਹਦੇ ਅਕੋਰਡਿੰਗ ਬੱਚਿਆਂ ਨੂੰ ਵੀ ਨਹੀਂ ਕੋਈ ਨੌਕਰੀ ਮਿਲੀ। ਵੱਡੀ ਗੁੜੀਆ ਮੇਰੀ ਕਹਿੰਦੀ ਕਿ ਮਮ, ਟੀਚਰ ਨੇ ਉਹਨੇ ਟੈਟ ਦੇ ਪੰਜ ਵਾਰੀ ਪੇਪਰ ਦਿੱਤੇ ਭਰੇ ਆ, ਕਹਿੰਦੀ ਹਰ ਵਾਰੀ ਪੰਜ ਸੌ ਪੰਦਰਾਂ ਸੌ ਭਰ ਕੇ ਨੰਬਰ ਨਹੀਂ ਮਿਲਦੇ, ਤਾਂ ਮਮ ਮੈਂ ਤਾਂ ਬਾਹਰ ਜਾਣਾ ਹੈ। ਤਾਂ ਉਹਦਾ ਮੈਂ ਵਿਆਹ ਕਰਕੇ ਉਹਨੂੰ ਇੰਗਲੈਂਡ ਤੋਰਤਾ ਹੈ। ਹੁਣ ਦੋ ਬੱਚੇ ਹੈਗੇ ਆ ਮੇਰੇ ਇੱਥੇ, ਉਹ ਵੀ ਜੌਬ ਕਰ ਰਹੇ ਆ, ਤਾਂ ਦੇਖੋ।
ਬੱਚੇ ਵੀ ਆਣ ਕੇ ਤੁਹਾਨੂੰ ਹੱਥ ਫੁਲਾਉਂਦੇ?
ਹਾਂਜੀ, ਮੈਂ ਮੇਰਾ ਬੇਟਾ ਖੜਾ ਕਰ ਦਿੰਦੀ ਆ ਕਿਸੇ ਵੇਲੇ, ਜਿਸ ਦਿਨ ਉਹਦੀ ਛੁੱਟੀ ਹੁੰਦੀ ਉਹਨੂੰ ਬੁਲਾਉਂਦੀ ਆ, ਤਾਂ ਕਿ ਉਹਦੇ 'ਚ ਅਹਿਮ ਨਾ ਆਵੇ ਕਿ ਮੈਂ ਆਹ ਕੰਮ ਨਹੀਂ ਕਰਨਾ।
ਉਹ ਆਂਦਾ, ਮੇਰੇ ਨਾਲ ਹੱਥ ਵਟਾਉਂਦਾ ਆ, ਵੇਚਦਾ ਵੀ ਹੈ। ਜਦ ਵੀ ਉਹਨੂੰ ਵੇਲ ਲੱਗਦਾ, ਆਂਦਾ ਹੈ।
ਹੁਣ ਬਹੁਤ ਸਾਰੇ ਜੋ ਲੋਕ ਨੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਤੇ ਵਿਦੇਸ਼ਾਂ ਵਿੱਚ ਜਾ ਰਹੇ ਹੋ ਜਾ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹ ਦੇਣਾ ਚਾਹੁੰਦੀ ਹਾਂ ਕਿ ਬੱਚੋ, ਆਪਣਾ ਛੋਟਾ ਮੋਟਾ ਬਿਜ਼ਨਸ ਕਰੋ, ਆਪਣੇ ਦੇਸ਼ ਦੇ ਵਿੱਚ ਰਹੋ। ਆਪਣਾ ਪੰਜਾਬ ਬਹੁਤ ਵਧੀਆ ਆ। ਇੱਥੇ ਆ ਕੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਤਾਂ ਆਪਾਂ ਨੂੰ ਨਾ ਮਿਲੂਗਾ। ਕੋਸ਼ਿਸ਼ ਇਹ ਕਰੋ ਕਿ ਬਾਹਰ ਵੱਲ ਨੂੰ ਤੱਕੋ ਨਾ, ਤਾਂ ਆਪਣੇ ਦੇਸ਼ ਦੇ ਵਿੱਚ ਹੀ ਛੋਟਾ ਮੋਟਾ, ਚਾਹੇ ਚਾਹ ਦੀ ਫੜੀ ਲਾਓ, ਜੋ ਵੀ ਕਰੋਗੇ, ਐਟਲੀਸਟ ਆਪਣਾ ਕੰਮ ਹੋਊਗਾ ਤੁਹਾਡਾ, ਕਿਸੇ ਦੇ ਅੰਡਰ ਨਾ ਹੋਵੋਗੇ। ਉੱਥੇ ਵੀ ਜਾ ਕੇ ਭਾਂਡੇ ਮਾਂਜਣੇ ਆ, ਸਾਫ ਸਫਾਈਆਂ ਹੀ ਕਰਨੀਆਂ, ਇਹ ਕੰਮ ਮਿਲਦਾ ਜੌਬ। ਇਹਦੇ ਨਾਲੋਂ ਬੈਸਟ ਹੈ ਤੁਸੀਂ ਆਪਣੇ ਘਰ ਦੇ ਵਿੱਚ ਰਹਿ ਕੇ ਆਪਣੇ ਮਾਲਕ ਖੁਦ ਬਣੋ।
ਸੋ ਤੁਹਾਡੀ ਕਿੰਨੀ ਉਮਰ ਹੋ ਚੁੱਕੀ ਹੈ?
ਇਸ ਵੇਲੇ ਮੇਰੀ ਉਣੰਜਾ ਹੈ ਸਰ।
ਤੁਹਾਡੇ ਬੱਚਿਆਂ ਦੀ ਕਿੰਨੀ?
ਮੇਰੀ ਸਭ ਤੋਂ ਵੱਡੀ ਬੇਟੀ ਦੀ ਛੱਤੀ ਜਾਂ ਸੈਂਤੀ ਸਾਲ ਦੀ ਹੈ, ਬੇਟਾ ਮੇਰਾ ਬੱਤੀ ਸਾਲ ਦਾ ਹੈ, ਸਭ ਤੋਂ ਛੋਟੀ ਮੇਰੀ ਉਨੱਤੀ ਸਾਲ ਦੀ ਹੈ।
ਤੁਹਾਡੇ ਹਸਬੰਡ ਕੀ ਕਰਦੇ?
ਮੇਰੇ ਹਸਬੰਡ ਵੀ ਮੇਰੇ ਨਾਲ ਹੈਲਪ ਕਰਾਉਂਦੇ ਆ। ਅਸੀਂ ਦੋਨੋਂ ਬੁੱਢਾ ਬੁੱਢੀ ਨੇ ਇਹੀ ਕੰਮ ਕੀਤਾ ਆ ਤਾਂ ਕਿ ਅਸੀਂ ਆਪਣਾ ਘਰ ਬਾਰ ਗ੍ਰਹਿਸਤੀ ਚਲਾਈਏ ਤੇ ਸਮਾਜ ਦੇ ਵਿੱਚ ਹੱਕ ਨਾ ਰਹੀਏ।
ਕਿੰਨਾ ਕੁ ਕਮਾ ਲੈਂਦੇ ਹੋ ਤੁਸੀਂ?
ਮੈਂ ਇੱਥੋਂ ਭਾਜੀ ਦਿਹਾੜੀ ਪਾ ਲੈਂਦੀ ਪੰਦਰਾਂ ਸੌ ਦੋ ਹਜ਼ਾਰ ਦੇ ਵਿੱਚ।
ਸੋ ਦੇਖ ਸਕਦੇ ਹੋ ਕਿ ਦੇਖਿਆ ਜਾਵੇ ਤੇ ਜਿਸ ਜਗ੍ਹਾ ਦੇ ਉੱਤੇ ਆਪਾਂ ਹੁਸ਼ਿਆਰਪੁਰ ਦੇ ਵਿੱਚ ਖੜੇ ਆ, ਜਿੱਥੇ ਪ੍ਰਵਾਸੀ ਮਜ਼ਦੂਰਾਂ ਨੇ ਜਿਹੜੇ ਆ ਉਹ ਯੂਪੀ ਤੋਂ, ਬਿਹਾਰ ਤੋਂ ਆਏ ਆ, ਉਹਨਾਂ ਨੇ ਬਹੁਤ ਲੰਮੇ ਦੂਰ ਤੱਕ ਰੇਹੜੀਆਂ ਲਾਈਆਂ ਹੋਈਆਂ, ਪਰ ਉਹਨਾਂ ਵਿੱਚ ਇੱਕ ਹੀ ਪੰਜਾਬਣ ਅਹ, ਸਾਡੇ ਆਂਟੀ ਜੀ ਹੈਗੇ ਆ ਜਿਹੜੇ ਰੇਹੜੀ ਲਾ ਕੇ ਆਪਣਾ ਗੁਜ਼ਾਰਾ ਕਰਦੇ ਆ ਤੇ ਵਧੀਆ ਗੁਜ਼ਾਰਾ ਕਰ ਰਹੇ ਆ। ਉੱਥੇ ਨਾਲ ਹੀ ਨੌਜਵਾਨਾਂ ਲਈ ਇੱਕ ਪ੍ਰੇਰਣਾ ਸਰੋਤ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਲੋਕ ਤੇ ਉੱਥੇ ਸੈਟਲ ਹੋਣ ਦੀ ਸੋਚ ਰਹੇ ਆ। ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਬਹੁਤ ਕੁਝ ਆ, ਜੇ ਇੱਥੇ ਮਿਹਨਤ ਕੀਤੀ ਜਾਵੇ, ਸ਼ਰਮ ਨੂੰ ਤਿਆਗਿਆ ਜਾਵੇ ਤੇ ਇੱਥੇ ਰਹਿ ਕੇ ਬਹੁਤ ਵਧੀਆ ਰੋਟੀ ਖਾਧੀ ਜਾ ਸਕਦੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਹੁਸ਼ਿਆਰਪੁਰ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਹੁਸ਼ਿਆਰਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।